ਲਓ ਵੀ ਦੋਸਤੋ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਜਿਹੜਾ ਇਹ ਲੈ ਕੇ ਆ ਇਹ ਉਸ ਸਮੇਂ ਰਾਣੀਆਂ ਦੇ ਨਹਾਉਣ ਦੇ ਲਈ ਬਣਾਇਆ ਗਿਆ ਸੀਗਾ। ਰਸਤਾ ਥੋੜਾ ਖਤਰਨਾਕ ਜਿਹਾ ਆਇਆ ਕਿਉਂਕਿ ਪੌੜੀਆਂ ਟੁੱਟੀਆਂ ਆ ਇਸ ਲਈ ਸਾਡੇ ਗਾਈਡ ਨੇ ਵੀ ਜਵਾਬ ਦੇ ਦਿੱਤਾ ਕਿ ਮੈਂ ਥੱਲੇ ਨਹੀਂ ਜਾਣਾ। ਲਓ ਵੀ ਦੋਸਤੋ ਬਿਲਕੁਲ ਜਿਹੜਾ ਮੇਰੇ ਸਾਹਮਣੇ ਆ ਦੇਖ ਰਹੇ ਤੁਸੀਂ ਇਹ ਰਾਣੀ ਪਦਮਨੀ ਦਾ ਮਹਿਲ ਆ। ਉਸ ਪੁਆਇੰਟ ਤੋਂ ਖੜ ਕੇ ਆਪਾਂ ساری ਚਰਚਾ ਕੀਤੀ ਸੀ ਕਿ ਕਿੱਥੇ अलाउद्दीन खिलजी ਖੜਾ ਸੀਗਾ ਰਾਣੀ ਪਦਮਨੀ ਦਾ ਚਿਹਰਾ ਦੇਖਣ ਲਈ ਹੁਣ ਥੱਲੇ ਜਾ ਕੇ ਆਪਾਂ ਦੇਖਦੇ ਆਂ ਮਹਿਲ ਦੇ ਜਿੰਨਾ ਨੇੜੇ ਜਾ ਸਕਦੇ ਆਂ ਅੱਗੇ ਤਾਂ ਪਾਣੀ ਆ ਜਿਆਦਾ ਅੱਗੇ ਤੱਕ ਤਾਂ ਆਪਾਂ ਜਾ ਨਹੀਂ ਸਕਦੇ ਜਿੱਥੇ ਤੱਕ ਜਾ ਸਕਦੇ ਆ ਉੱਥੇ ਤੱਕ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂ ਰਾਣੀ ਪਦਮਨੀ ਨੇ ਉਸ ਅੱਗ ਦੇ ਵੱਡੇ ਕੁੰਡ ਦੇ ਵਿੱਚ ਆਪਣੀਆਂ ਦਾਸੀਆਂ ਸਮੇਤ ਉਸ ਕੁੰਡ ਦੇ ਵਿੱਚ ਜਿਹੜੀ ਛਲਾਂਗ ਲਗਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਪਰ ਅਲਾਉਦੀਨ ਖਿਲਜੀ ਦੇ ਕੋਲੋਂ ਆਪਣੀ ਇੱਜ਼ਤ ਨੂੰ ਮਾਣ ਸਨਮਾਨ ਨੂੰ ਬਚਾਇਆ। ਲੋਬੇ ਦੋਸਤੋ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਬਾਬੂ ਗੋੜਲੀ ਤੇ। ਅਸੀਂ ਅੱਜ ਪਹੁੰਚੇ ਹਾਂ ਚਤੌੜਗੜ ਜਿਹੜਾ ਏਸ਼ੀਆ ਦਾ ਸਭ ਤੋਂ ਵੱਡਾ ਕਿਲਾ ਹੈ ਇਹ ਚਤੌੜਗੜ ਦੇ ਅੰਦਰ ਜਿਹਨੂੰ ਰਾਣੀ ਪਦਮਾਵਤੀ ਦੇ ਕਿਲੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਹੁਣ ਗਾਈਡ ਦੇ ਨਾਲ ਅਸੀਂ ਇਸ ਕਿਲੇ ਨੂੰ ਸਾਰੇ ਨੂੰ ਵਿਜ਼ਿਟ ਕਰਨ ਆਏ ਆ। ਇਹ ਜੋ ਸਰ ਫੋਟਾ ਘੁੰਮਣੇ ਲਈ ਆਇਆ। ਇਹ ਕੀ ਹੈ ਸ਼ਕਤੀ, ਭਗਤੀ, ਤਿਆਗ ਔਰ ਬਲੀਦਾਨ ਕੀ ਪਾਵਨ ਨਗਰੀ ਚਿੱਤੋੜਗੜ। शक्ति के अंदर आते हैं महाराणा प्रताप भक्ति के अंदर मीराबाई त्याग में राशि पन्ना धाई बलिदान में महारानी पद्मन जिन्होंने यहाँ पर जोर किया था सोलह हजार लेडीज के साथ है। अभी जो सर आपने सेवन गेट क्रॉस किए थे ये फोर्ट में एंट्री करने के लिए तो ये फोर्ट का बैक साइड है किले का मेन एंट्रेंस आगे बना हुआ सूरज पोल गेट है यहाँ से चार किलोमीटर दूर है पहले सारे राजा सूर्य वंशित है तो मेन द्वार हमेशा पूर्व दिशा में रखते ये जो फोर्ट आप विजिट करते हो एशिया का लार्जेस्ट फोर्ट है ओल्ड फोर्ट क्या तेरह किलोमीटर के अंदर है सात सौ एकड़ जमीन के ऊपर और किले का इतिहास मिलेगा पंद्रह सौ साल उस समय किले के अंदर छोटे बड़े करके एक सौ तेरह मंदिर के कुंड आत महल बने हुए थे लेकिन जब अटे किया मुस्लिम बादशाह ने फोर्ट के अंदर तो उस टाइम पे ओल्ड फोर्ट को डैमेज कर दिया यानी खंडित कर दिया अभी जो फोर्ट के बारे में कहते सर देखने में खंडित है सुनने में इतिहास है और खाने में का सीताबल फेमस होता चित्तौड़गढ़ सिटी से किले की हाइट है पांच सौ अस्सी फीट आप खड़े हो ना पांच सौ अस्सी फीट की ऊंचाई पर आगे मुंबई के सी लेवल से इस किले की हाइट है अठारह सौ पचास फीट फोर्ट का निर्माण हुआ था सेंचुरी में मौर्य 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 वंश के थे थे चित्रागन चंद्रगुप्त अशोक सम्राट वो तो उस टाइम पे फोर्ट का नाम था से लेकर नाइन्थ सेंचुरी तक किले के अंदर मौर्य वंश के राजा रहे लेकिन उसके बाद में जितने भी राजा थे वो सूर्यवंशी राजा थे तो सूर्यवंशी राजा के अंदर किसी एक राज्य ने इस फोर्ट को नहीं बनवाया पचपन राज्यों ने राज किया अलग अलग टाइम पे अलग अलग राज्य हुए अलग अलग निर्माण हुए लेकिन सबसे ज्यादा शासन किया था किले के अंदर महाराणा कुंभा ने चौदह सौ बसाया अठ जो फोर्ट विजिट कर इस फोर्ट को क्या तीन पार्ट में डिवाइड किया गया फर्स्ट में रेजिडेंस एरिया फोर्ट के अंदर पॉपुलेशन है फाइव थाउजेंड का राजस्थान में दो ऐसे फोर्ट है जिसके अंदर आज भी लोग रहते हैं एक जैसलमेर का और एक चित्तौड़गढ़ का सेकंड पार्ट अपन देखेंगे मोन्युमेंट ਜਿਸ ਵਿੱਚ 10 ਤੋਂ 12 ਜਗ੍ਹਾ ਆਪਨ ਘੁੰਮਣੇ ਨੂੰ ਮਿਲਦੀ ਹੈ। ਔਰ ਥਰਡ ਜੋ ਪਾਤ ਆਤਾ ਉਹ ਡੀਅਰ ਪਾਰਕ ਹੈ, ਫੋਰੈਸਟ ਏਰੀਆ। ਔਰ ਬਾਈ ਪਲੇਸ ਸੇ ਫੋਰਟ ਦਾ ਥਿਊ ਆਪ ਦੇਖੋ। ਇੱਕ ਫਿਸ਼ ਕਾ ਕਰਦਾ ਹੈ। ਵੈਲ ਮੱਛਲੀ ਹੁੰਦਾ ਨਾ ਉਸਕੇ ਆਕਾਸ ਸੇ ਬਣਾਉ। ਲੋਵੀ ਦੋਸਤੋ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਰਾਣੀ ਪਦਮਾਵਤੀ ਦਾ ਮਹਿਲ। ਹੁਣ ਆਪਾਂ ਜਿਸ ਜਗ੍ਹਾ ਤੇ ਖੜੇ ਆਂ, ਇਸ ਜਗ੍ਹਾ ਤੇ ਰਾਣੀ ਪਦਮਾਵਤੀ ਦੀਆਂ ਜਿਹੜੀਆਂ ਖਾਸ-ਖਾਸ ਦਾਸੀਆਂ ਸੀ, ਉਹ ਇਸ ਜਗ੍ਹਾ ਦੇ ਉੱਤੇ ਇਸ ਜਿਹੜਾ ਮਹਿਲ ਦਾ ਇੱਕ ਹਿੱਸਾ ਆ ਉਹਦੇ ਵਿੱਚ ਰਿਹਾ ਕਰਦੀਆਂ ਸੀ। ਤੇ ਇਸੇ ਹੀ ਜਗ੍ਹਾ ਤੋਂ ਅਲਾਉਦਦਿਨ ਖਿਲਜੀ ਰਾਣੀ ਪਦਮਨੀ ਦਾ ਜਿਹੜਾ ਪਰਛਾਵਾਂ ਆ ਉਹ ਪਾਣੀ ਦੇ ਵਿੱਚ ਦੇਖਿਆ ਸੀ ਇਹਦੇ ਅੰਦਰ ਜਾ ਕੇ ਆਪਾਂ ਸਾਰਾ ਦੇਖਾਂਗੇ ਕਿ ਕਿੱਥੋਂ ਲਾਇਉਦੀਨ ਖਿਲਜੀ ਨੇ ਖੜ ਕੇ ਰਾਣੀ ਪਦਮਾਵਤੀ ਦਾ ਪਰਛਾਵਾਂ ਦੇਖਿਆ ਤੇ ਉਸ ਤੋਂ ਬਾਅਦ ਰਾਣੀ ਪਦਮਾਵਤੀ ਦਾ ਜਿਹੜਾ ਜਲ ਮੈ ਲਿਆ ਉਹ ਵੀ ਤੁਹਾਨੂੰ ਦਿਖਾਵਾਂਗੇ ਚੱਲਦੇ ਆ ਅੰਦਰ ਤੇ ਦਿਖਾਉਨੇ ਆ ਤੁਹਾਨੂੰ ਉਹ ਜਗ੍ਹਾ ਜਿੱਥੇ ਰਾਣੀ ਪਦਮਾਵਤੀ ਦੀਆਂ ਖਾਸ-ਖਾਸ ਦਾਸੀਆਂ ਰਹਿੰਦੀਆਂ ਸੀ ਤੇ ਜਿਹੜੀ ਜਗ੍ਹਾ ਤੇ ਅਲਾਉਦੀਨ ਖਿਲਜੀ ਨੇ ਖੜ ਕੇ ਰਾਣੀ ਪਦਮਾਵਤੀ ਦਾ ਚਿਹਰਾ ਪਾਣੀ ਦੇ ਵਿੱਚ ਦੇਖਿਆ ਲੋਵੇ ਹੁਣ ਆਪਾਂ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਜਾਣਾ ਜਿੱਥੋਂ ਅਲਾਉਦੀਨ ਖਿਲਜੀ ਨੇ ਰਾਣੀ ਪਦਮਾਵਤੀ ਦਾ ਜਿਹੜਾ ਚਿਹਰਾ ਆ ਉਹ ਪਾਣੀ ਦੇ ਵਿੱਚ ਦੇਖਿਆ ਸੀ ਚੱਲਦੇ ਹਾਂ ਉਸ ਪੁਆਇੰਟ ਤੇ ਤੇ ਦਿਖਾਉਨੇ ਆ ਤੁਹਾਨੂੰ ਆਪਾਂ ਉਹ ਸਾਰੀ ਜਗ੍ਹਾ ਲੋਵੇ ਹੁਣ ਆਹ ਰਸਤਾ ਤੁਹਾਨੂੰ ਦਿਖਾਉਣ ਲੱਗੇ ਆ ਇਸ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਇੱਥੇ ਰਾਣੀ ਦੀਆਂ ਖਾਸ ਖਾਸ ਦਾਸੀਆਂ ਰਹਿੰਦੀਆਂ ਸੀ ਤੇ ਰਾਣੀ ਪਦਮਾਵਤੀ ਜਦੋਂ ਇਸ ਜਗ੍ਹਾ ਤੇ ਆਉਂਦੀ ਸੀ ਤਾਂ ਆਹ ਰਸਤਾ ਜਿਹੜਾ ਆ ਗੁਪਤ ਰਸਤਾ ਬਣਾਇਆ ਗਿਆ ਸੀ ਪੌੜੀਆਂ ਦੇ ਰਾਹੀਂ ਇਹ ਰਸਤਾ ਰਾਣੀ ਪਦਮਾਵਤੀ ਦੇ ਜਲ ਮਹਿਲ ਤੱਕ ਜਾਂਦਾ ਸੀ ਉਸ ਸਮੇਂ ਗਰਮੀ ਜਦੋਂ ਹੁੰਦੀ ਸੀਗੀ ਤਾਂ ਗਰਮੀ ਤੋਂ ਬਚਣ ਦੇ ਲਈ ਪਾਣੀ ਦੇ ਅੰਦਰ ਉਸ ਜਲ ਮਹਿਲ ਨੂੰ ਬਣਾਇਆ ਗਿਆ ਸੀ ਤੇ ਜਿਹੜਾ ਗਰਮੀਆਂ ਦਾ ਸਮਾਂ ਸੀਗਾ ਉਹ 4 ਮਹੀਨੇ ਦਾ ਰਾਣੀ ਪਦਮਾਵਤੀ ਉਸ ਜਲ ਮਹਿਲ ਦੇ ਵਿੱਚ ਬਤੀਤ ਕਰਦੀ ਸੀ ਆਪਾਂ ਤੁਹਾਨੂੰ ਹੁਣ ਉਹ ਜਲ ਮਹਿਲ ਵੀ ਦਿਖਾਵਾਂਗੇ ਇਹ ਰਸਤਾ ਆ ਜਿੱਥੋਂ ਰਾਣੀ ਪਦਮਾਵਤੀ ਜਿਹੜੀ ਆ ਇਸ ਜਗ੍ਹਾ ਤੇ ਆਇਆ ਕਰਦੀ ਸੀ ਜਿੱਥੇ ਉਹ ਵਿਆਂ ਦਾਸੀਆਂ ਜਿਹੜੀਆਂ ਆ ਉਹ ਰਹਿੰਦੀਆਂ ਸੀ ਹੁੜਾਪਾ ਤੁਹਾਨੂੰ ਦਿਖਾਵਾਂਗੇ ਉਹ ਪੁਆਇੰਟ ਜਿੱਥੋਂ ਅਲਾਉਦੀਨ ਖਿਲਜੀ ਨੇ ਰਾਣੀ ਪਦਮਾਵਤੀ ਦਾ ਚਿਹਰਾ ਦੇਖਿਆ ਮਿਰਰ ਦੇ ਰਾਹੀਂ ਇੱਕ ਸ਼ੀਸ਼ੇ ਦੇ ਰਾਹੀਂ ਦੇਖਿਆ ਉਹ ਸਾਰਾ ਹੁਣ ਆਪਾਂ ਪੁਆਇੰਟ ਤੁਹਾਨੂੰ ਦਿਖਾਉਣਾ ਬਿਲਕੁਲ ਇਸ ਜਗ੍ਹਾ ਦੇ ਉੱਤੇ ਜਿੱਥੇ ਹੁਣ ਮੈਂ ਖੜਾ ਆ ਇਸ ਜਗ੍ਹਾ ਤੇ ਖੜ ਕੇ ਅਲਾਉਦੀਨ ਖਿਲਜੀ ਨੇ ਪਦਮਾਵਤੀ ਦਾ ਚਿਹਰਾ ਦੇਖਿਆ ਸੀ ਕਿਵੇਂ ਉਹ ਸਾਰਾ ਜਿਹੜਾ ਸੀਨ ਸੀਗਾ ਉਹ ਵੀ ਤੁਹਾਨੂੰ ਦੱਸਾਂਗੇ ਕਿ ਕਿਵੇਂ ਚਿਹਰਾ ਦਿਖਾਇਆ ਗਿਆ ਪਦਮਾਵਤੀ ਦਾ ਕਿਉਂਕਿ ਉਸ ਸਮੇਂ ਜਿਹੜੀ ਆ ਪਰਦੇ ਦੀ ਪ੍ਰਥਾ ਹੁੰਦੀ ਸੀ ਪਰਦੇ ਦੇ ਵਿੱਚ ਔਰਤ ਜਿਹੜੀ ਆ ਰਹਿਆ ਕਰਦੀ ਸੀ ਪਰਦੇ ਦੀ ਪ੍ਰਥਾ ਦੇ ਕਾਰਨ ਹੀ ਜਿਹੜੀ ਅਲਾਉਦੀਨ ਖਿਲਜੀ ਨੂੰ ਜਦੋਂ ਰਾਣੀ ਪਦਮਾਵਤੀ ਦਾ ਚਿਹਰਾ ਦਿਖਾਇਆ ਗਿਆ ਸਿੱਧਾ ਡਾਇਰੈਕਟਰ ਦਾ ਚਿਹਰਾ ਨਹੀਂ ਦਿਖਾਇਆ ਗਿਆ ਪਾਣੀ ਦੇ ਰਾਹੀਂ ਇੱਕ ਗਲਾਸ ਦੇ ਵਿੱਚ ਸ਼ੀਸ਼ੇ ਦੇ ਵਿੱਚ ਉਹ ਚਿਹਰਾ ਦਿਖਾਇਆ ਗਿਆ ਤੁਹਾਨੂੰ ਦੱਸਦੇ ਆ ਆ ਦੇਖੋ ਇੱਥੋਂ ਤੁਹਾਨੂੰ ਦਿਖਾਉਨੇ ਆ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਆ ਇਹ ਜਲਮੈਲੇ ਇਹ ਜਲਮੈਲਾ ਜਿਹਦੇ ਵਿੱਚ ਰਾਣੀ ਪਦਮਾਵਤੀ ਜਿਹੜੀ ਆ ਉਹ ਗਰਮੀਆਂ ਗਰਮੀਆਂ ਜਿਹੜਾ तकरीबन तकरीबन 4 ਮਹੀਨੇ ਦਾ ਸਮਾਂ ਆ ਉਹ ਰਾਣੀ ਪਦਮਾਵਤੀ ਇਸ ਜਲ ਮਹਿਲ ਦੇ ਵਿੱਚ ਰਿਆ ਕਰਦੀ ਸੀ ਆ ਦੇਖ ਸਕਦੇ ਤੁਸੀਂ ਇਹ ਜਲ ਮਹਿਲ ਆ ਜਿਹੜਾ ਰਾਣੀ ਪਦਮਾਵਤੀ ਦੇ ਲਈ ਬਣਾਇਆ ਗਿਆ ਸੀਗਾ ਸਾਹਮਣੇ ਜਿਹੜੀਆਂ ਪੌੜੀਆਂ ਆ ਇਹਨਾਂ ਪੌੜੀਆਂ ਦੇ ਵਿੱਚੋਂ ਹੀ ਕਿਸੇ ਇੱਕ ਪੌੜੀ ਦੇ ਉੱਤੇ ਬੈਠ ਕੇ ਰਾਣੀ ਪਦਮਾਵਤੀ ਨੇ ਜਿਹੜਾ ਚਿਹਰਾ ਆਪਣਾ ਦਿਖਾਇਆ ਸੀ ਅਲਾਉਦੀਨ ਖਿਲਜੀ ਸੋ ਦੋਸਤੋ ਆਪਾਂ ਤੁਹਾਨੂੰ ਜਲ ਮਹਿਲ ਦਿਖਾਇਆ ਉਹ ਪੌੜੀਆਂ ਵੀ ਦਿਖਾਈਆਂ ਇਹ ਜਿਹੜੀਆਂ ਪੌੜੀਆਂ ਤੁਸੀਂ ਦੇਖੀਆਂ ਇਹਨਾਂ ਪੌੜੀਆਂ ਵਿੱਚੋਂ ਹੀ ਕਿਸੇ ਇੱਕ ਪੌੜੀ ਦੇ ਉੱਤੇ ਬੈਠ ਕੇ ਰਾਣੀ ਪਦਮਾਵਤੀ ਨੇ ਜਿਹੜਾ ਪਾਣੀ ਆ ਇਸ ਸਰੋਵਰ ਟਾਈਪ ਇਹ ਸਾਰਾ ਬਣਿਆ ਹੈ ਝੀਲ ਟਾਈਪ ਬਣਿਆ ਹੈ ਇਸ ਪਾਣੀ ਦੇ ਵਿੱਚ ਉਹਨੇ ਆਪਣਾ ਚਿਹਰਾ ਦੇਖਿਆ ਉਹ ਜਿਹੜਾ ਚਿਹਰਾ ਸੀ ਰਾਣੀ ਪਦਮਾਵਤੀ ਦਾ ਇੱਧਰ ਮੈਂ ਤੁਹਾਨੂੰ ਦਿਖਾਉਣਾ ਕਿ ਇੱਥੇ ਇਸ ਜਗ੍ਹਾ ਤੇ ਮਿਰਰ ਲੱਗਾ ਸੀ ਸ਼ੀਸ਼ਾ ਲੱਗਾ ਸੀ ਬਿਲਕੁਲ ਇਸ ਜਗ੍ਹਾ ਤੇ ਆ ਚਾਰ ਪੁਆਇੰਟ ਬਣੇ ਦਿਖ ਰਹੇ ਆ ਇੱਥੇ ਸ਼ੀਸ਼ਾ ਲੱਗਾ ਸੀ ਤੇ ਅਲਾਉਦੀਨ ਖਿਲਜੀ ਜਿੱਥੇ ਬਿਲਕੁਲ ਮੈਂ ਇੱਥੇ ਖੜਾ ਇਸ ਜਗ੍ਹਾ ਤੇ ਅਲਾਉਦੀਨ ਖਿਲਜੀ ਖੜਾ ਸੀਗਾ ਇਧਰ ਪਿੱਛਟ ਕਰਕੇ ਅਲਾਉਦੀਨ ਖਿਲਜੀ ਨੇ ਸਾਹਮਣੇ ਸ਼ੀਸ਼ੇ ਦੇ ਵਿੱਚ ਰਾਣੀ ਪਦਮਾਵਤੀ ਦਾ ਚਿਹਰਾ ਦੇਖਿਆ ਰਾਣੀ ਪਦਮਾਵਤੀ ਉਧਰ ਸੀੜੀਆਂ ਤੇ ਬੈਠੀ ਸੀ ਅਲਾਉਦੀਨ ਖਿਲਜੀ ਇੱਥੇ ਖੜਾ ਸੀ ਇਸ ਤਰ੍ਹਾਂ ਜਿਹੜਾ ਆ ਪਦਮਾਵਤੀ ਦਾ ਚਿਹਰਾ ਅਲਾਉਦੀਨ ਖਿਲਜੀ ਨੇ ਦੇਖਿਆ ਇਹ ਵੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਇਹ ਸ਼ੀਸ਼ਾ ਇੱਥੇ ਮੌਜੂਦ ਸੀਗਾ ਉਡੇ ਸਮੇਂ ਪਹਿਲਾਂ ਇੱਕ ਕੁਝ ਸਾਲ ਪਹਿਲਾਂ ਜਿਹੜੀ ਮੂਵੀ ਆਈ ਆ ਪਦਮਾਵਤੀ ਉਹਦੇ ਵਿਰੋਧ ਦੇ ਵਿੱਚ ਜਿਹੜਾ ਆ ਕਰਨੀ ਸੈਨਾ ਵਾਲਿਆਂ ਤੇ ਉਹਨੂੰ ਇਸ ਸ਼ੀਸ਼ੇ ਨੂੰ ਇੱਥੋਂ ਹਟਾ ਦਿੱਤਾ ਗਿਆ ਤੋੜ ਦਿੱਤਾ ਗਿਆ ਸੀ ਜਦ ਕਿ ਪਹਿਲਾਂ ਇਹ ਮਿਰਰ ਇਹ ਸ਼ੀਸ਼ਾ ਬਿਲਕੁਲ ਇਸ ਜਗ੍ਹਾ ਦੇ ਉੱਤੇ ਲੱਗਾ ਸੀਗਾ ਇਹ ਹੈਗਾ ਇਤਿਹਾਸ ਸਾਰਾ ਇਸ ਜਗ੍ਹਾ ਦਾ ਹੁਣ ਆਪਾਂ ਚੱਲਾਂਗੇ ਰਾਣੀ ਪਦਮਾਵਤੀ ਦੀ ਕਿਲੇ ਵਾਲੀ ਜਗ੍ਹਾ ਦੇ ਲਓ ਵੀ ਆਪਾਂ ਤੁਹਾਨੂੰ ਹੁਣ ਉਹ ਪੁਆਇੰਟ ਦਿਖਾਇਆ ਜਿੱਥੇ ਅਲਾਉਦੀਨ ਖਿਲਜੀ ਨੇ ਖੜ ਕੇ ਰਾਣੀ ਪਦਮਾਵਤੀ ਨੂੰ ਦੇਖਿਆ ਸੀਗਾ ਉਹ ਸਾਹਮਣੇ ਜਿਹੜੇ ਬਣੇ ਆ ਝਰੋਖੇ ਤੁਸੀਂ ਦੇਖ ਰਹੇ ਆ ਇਹਨਾਂ ਝਰੋਖਿਆਂ ਦੇ ਵਿੱਚ ਜਿਹੜੇ ਆ ਉਸ ਸਮੇਂ ਸਿਕਿਉਰਟੀ ਵਾਲੇ ਜਿਹੜੇ ਮਲਾਜ਼ਮ ਆ ਉਹ ਖੜਦੇ ਸੀ ਜਿਹੜੇ ਸੈਨਿਕ ਆ ਉਹ ਖੜਦੇ ਸੀ ਰਾਣੀ ਪਦਮਾਵਤੀ ਦੀ ਸਿਕਿਉਰਟੀ ਵਾਲੇ ਸੈਨਿਕ ਤੇ ਹੁਣ ਆਪਾਂ ਤੁਹਾਨੂੰ ਉਹ ਜਗ੍ਹਾ ਦਿਖਾਵਾਂਗੇ ਜਿੱਥੋਂ ਰਾਣੀ ਪਦਮਾਵਤੀ ਲੰਘਿਆ ਕਰਦੀ ਸੀ ਕਿਉਂਕਿ ਇਹ ਮਹਿਲ ਦਾ ਜਿਹੜਾ ਹਿੱਸਾ ਆ ਇਸ ਜਗ੍ਹਾ ਤੇ ਰਾਣੀ ਪਦਮਾਵਤੀ ਦੀਆਂ ਦਾਸੀਆਂ ਰਹਿੰਦੀਆਂ ਸੀ ਤੇ ਰਾਣੀ ਇੱਥੇ ਘੁੰਮਣ ਆਇਆ ਕਰਦੀ ਸੀ ਜਦੋਂ ਰਾਣੀ ਪਦਮਨੀ ਇਸ ਜਗ੍ਹਾ ਤੇ ਆਉਂਦੀ ਸੀ ਆ ਜਿੰਨੇ ਵੀ ਕਮਰੇ ਤੁਸੀਂ ਦੇਖ ਰਹੇ ਆ ਇਹ ਉਹਦੀਆਂ ਦਾਸੀਆਂ ਦੇ ਕਮਰੇ ਸੀਗੇ ਆ ਅੰਦਰ ਤੋਂ ਦਿਖਾਉਣੇ ਤੁਹਾਨੂੰ ਆ ਜਿਹੜਾ ਰੂਮ ਦੇਖ ਰਹੇ ਆ ਜਿਹੜੇ ਇਹ ਜਿਹੜੀਆਂ ਰਾਣੀ ਪਦਮਨੀ ਦੀਆਂ ਦਾਸੀਆਂ ਆ ਇਹ ਉਹਨਾਂ ਦੇ ਰੂਮ ਆ ਸਾਰੇ ਰਾਣੀ ਇਸ ਜਗ੍ਹਾ ਤੇ ਘੁੰਮਣ ਆਇਆ ਕਰਦੀ ਸੀ ਤੇ ਉਹਦੀਆਂ ਦਾਸੀਆਂ ਜਿਹੜੀਆਂ ਆ ਇਸ ਕਮਰਿਆਂ ਦੇ ਵਿੱਚ ਰਹਿੰਦੀਆਂ ਸੀ ਤਾਂ ਇਸ ਜਗ੍ਹਾ ਤੋਂ ਖੜ ਕੇ ਜਿਹੜੇ ਆ ਫੁੱਲ ਸਿੱਟੇ ਜਾਂਦੇ ਸੀ ਰਾਣੀ ਪਦਮਨੀ ਦੇ ਉੱਪਰ ਜਦੋਂ ਰਾਣੀ ਪਦਮਨੀ ਇਸ ਰਾਸਤੇ ਤੋਂ ਆਉਂਦੀ ਸੀ ਐਗਜ਼ਿਟ ਕਰਦੀ ਸੀ ਬਾਹਰ ਕਿਲੇ ਦੇ ਰਾਸਤੇ ਦੇ ਰਾਹੀਂ ਤਾਂ ਇਸ ਜਗ੍ਹਾ ਤੋਂ ਜਿਹੜੇ ਆ ਫੁੱਲ ਸਿੱਟ ਕੇ ਉਹਦਾ ਸਵਾਗਤ ਕੀਤਾ ਜਾਂਦਾ ਸੀ ਰਾਣੀ ਪਦਮਨੀ ਦਾ ਤੇ ਆਹ ਰਾਸਤਾ ਫਿਰ ਜਿਹੜਾ ਬਾਹਰ ਨੂੰ ਚਲੇ ਜਾਂਦਾ ਇਸ ਕਿਲੇ ਵਾਲੇ ਇੱਕ ਹਿੱਸੇ ਤੋਂ ਲੋਬੇ ਆ ਸਾਰਾ ਜਿੰਨੇ ਵੀ ਕਮਰੇ ਦੇਖ ਰਹੇ ਆ ਇਹ ਸਾਰੇ ਦੇ ਸਾਰੇ ਰਾਣੀ ਪਦਮਨੀ ਦੀਆਂ ਦਾਸੀਆਂ ਦੇ ਕਮਰੇ ਆ ਇਹ ਵੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੀਆਂ ਰਾਣੀ ਪਦਮਨੀ ਦੀਆਂ ਖਾਸ-ਖਾਸ ਦਾਸੀਆਂ ਆ ਉਹ ਹੀ ਇਸ ਸਾਰੇ ਮਹਿਲ ਦੇ ਹਿੱਸੇ ਦੇ ਵਿੱਚ ਰਹਿੰਦੀਆਂ ਸੀ ਇਹ ਨਹੀਂ ਕਿ ਜਿੰਨੀਆਂ ਦਾਸੀਆਂ ਸਾਰੀਆਂ ਹੀ ਰਹਿੰਦੀਆਂ ਸੀ ਜਿਹੜੀਆਂ ਉਹਦੀਆਂ ਖਾਸ-ਖਾਸ ਦਾਸੀਆਂ ਆ ਉਹ ਇਸ ਮਹਿਲ ਦੇ ਹਿੱਸੇ 'ਚ ਰਹਿੰਦੀਆਂ ਸੀ ਤੇ ਇਸੇ ਜਗ੍ਹਾ ਤੇ ਰਾਣੀ ਪਦਮਨੀ ਘੁੰਮਾਇਆ ਕਰਦੀ ਸੀ ਹੁਣ ਆਪਾਂ ਤੁਹਾਨੂੰ ਜਲ ਮਹਿਲ ਦਿਖਾਵਾਂਗੇ ਜਿੱਥੇ ਆਪਣੇ ਗਰਮੀਆਂ ਦਾ ਉਹ 4-5 ਮਹੀਨੇ ਦਾ ਸਮਾਂ ਜਿਹੜਾ ਆ ਰਾਣੀ ਪਦਮਨੀ ਬਤੀਤ ਕਰਿਆ ਕਰਦੀ ਸੀ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਉਸ ਜਲਮਹਿਲ ਵਾਲੀ ਜਗ੍ਹਾ ਤੇ ਵੀ ਦੋਸਤੋ ਹੁਣ ਆਪਾਂ ਤੁਹਾਨੂੰ ਜਲਮਹਿਲ ਦਿਖਾਉਣਾ ਰਾਣੀ ਪਦਮਨੀ ਦਾ ਇਹਨੂੰ ਟੱਪ ਕੇ ਅੰਦਰ ਜਾਣਾ ਪੈਣਾ ਕਿਉਂਕਿ ਜਿਹੜੇ ਗੇਟ ਆ ਉਹ ਬੰਦ ਆ ਹੌਲੀ ਹੌਲੀ ਸੱਜੇ ਸੱਜੇ ਹੁਣ ਆਪਾਂ ਕ੍ਰੋਸ ਕਰਦੇ ਆ ਇਹਨਾਂ ਨੂੰ ਜਿਹੜੇ ਐਂਗਲ ਲੱਗੇ ਆ ਤੇ ਤੁਹਾਨੂੰ ਦਿਖਾਉਨੇ ਆ ਰਾਣੀ ਪਦਮਨੀ ਦਾ ਜਲ ਮਹਿਲ ਲੋਬੇ ਦੋਸਤੋ ਬਿਲਕੁਲ ਜਿਹੜਾ ਮੇਰੇ ਸਾਹਮਣੇ ਆ ਦੇਖ ਰਹੇ ਤੁਸੀਂ ਇਹ ਰਾਣੀ ਪਦਮਨੀ ਦਾ ਮਹਿਲ ਆ ਉਸ ਪੁਆਇੰਟ ਤੋਂ ਖੜ ਕੇ ਆਪਾਂ ਸਾਰੀ ਚਰਚਾ ਕੀਤੀ ਸੀ ਕਿ ਕਿੱਥੇ ਅਲਾਉਦੀਨ ਖਿਲਜੀ ਖੜਾ ਸੀਗਾ ਰਾਣੀ ਪਦਮਨੀ ਦਾ ਚਿਹਰਾ ਦੇਖਣ ਲਈ ਹੁਣ ਥੱਲੇ ਜਾ ਕੇ ਆਪਾਂ ਦੇਖਦੇ ਆਂ ਮਹਿਲ ਦੇ ਜਿੰਨਾ ਨੇੜੇ ਜਾ ਸਕਦੇ ਆਂ ਅੱਗੇ ਤਾਂ ਪਾਣੀ ਆ ਜਿਆਦਾ ਅੱਗੇ ਤੱਕ ਤਾਂ ਆਪਾਂ ਜਾ ਨਹੀਂ ਸਕਦੇ ਜਿੱਥੇ ਤੱਕ ਜਾ ਸਕਦੇ ਹਾਂ ਉੱਥੇ ਤੱਕ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂ ਆਹ ਏਰੀਆ ਜਿਹੜਾ ਆ ਕਾਫੀ ਖੰਡਰਾ ਟਾਈਪ ਬਣਿਆ ਆ ਪੱਥਰ ਦੇਖ ਸਕਦੇ ਆ ਤੁਸੀਂ ਦੂਰ ਦੂਰ ਤੱਕ ਜਿਹੜੇ ਪੱਥਰ ਹੀ ਪੱਥਰ ਦਿਖਾਈ ਦਿੰਦੇ ਆ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਉਹਨਾਂ ਸਮਿਆਂ ਦੇ ਅੰਦਰ ਗਰਮੀ ਤੋਂ ਬਚਣ ਦੇ ਲਈ ਜਿਹੜੇ ਰਾਜੇ ਹੁੰਦੇ ਸੀ ਨਾ ਉਹ ਇੱਕ ਮਹਿਲ ਆਪਣਾ ਜਲ ਦੇ ਅੰਦਰ ਜ਼ਰੂਰ ਬਣਾਇਆ ਕਰਦੇ ਸੀ ਕਿਉਂਕਿ ਜਿਹੜਾ ਗਰਮੀ ਦਾ ਸਮਾਂ ਹੁੰਦਾ ਸੀ 3-4 ਮਹੀਨੇ ਦਾ ਉਸੇ ਜਲਮਹਿਲ ਦੇ ਵਿੱਚ ਬਤੀਤ ਕਰਿਆ ਕਰਦੇ ਸੀਗੇ ਸੋ ਉਸੇ ਕਰਕੇ ਚਤੌੜਗੜ੍ਹ ਦੇ ਇਸ ਕਿਲੇ ਦੇ ਅੰਦਰ ਚਤੌੜਗੜ੍ਹ ਦੇ ਇਸ ਕਿਲੇ ਦੇ ਅੰਦਰ ਰਾਣੀ ਪਦਮਨੀ ਦੇ ਲਈ ਇਹ ਜਲਮਹਿਲ ਬਣਾਇਆ ਗਿਆ ਜਿੱਥੇ ਉਹ ਆਪਣਾ 3-4 ਮਹੀਨੇ ਦਾ ਸਮਾਂ ਜਿਹੜਾ ਆ ਇਸ ਮਹਿਲ ਦੇ ਵਿੱਚ ਬਤਾਉਂਦੀ ਸੀ ਤੇ ਇੱਥੋਂ ਤੁਹਾਨੂੰ ਦੋਨੇ ਪੋਰਸ਼ਨ ਦੋਨੇ ਹਿੱਸੇ ਕਿਲੇ ਦੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਆ ਰਾਣੀ ਪਦਮਨੀ ਦਾ ਜਲਮਹਿਲ ਸੀ ਤੇ ਬਿਲਕੁਲ ਉਸ ਹਿੱਸੇ ਦੇ ਵਿੱਚ ਖੜ ਕੇ ਜਿਹੜਾ ਅਲਾਉਦੀਨ ਖਿਲਜੀ ਨੇ ਰਾਣੀ ਪਦਮਨੀ ਦਾ ਚਿਹਰਾ ਦੇਖਿਆ ਸੀ ਰਾਣੀ ਪਦਮਨੀ ਦੀ ਸੁੰਦਰਤਾ ਜਿਹੜੀ ਆ ਉਹ ਪੂਰੇ ਦੇਸ਼ ਭਰ ਦੇ ਅੰਦਰ ਹੀ ਨਹੀਂ ਦੁਨੀਆ ਭਰ ਦੇ ਅੰਦਰ ਆਪਣੀ ਸੁੰਦਰਤਾ ਦੇ ਲਈ ਰਾਣੀ ਪਦਮਨੀ ਜਾਣੀ ਜਾਂਦੀ ਸੀ ਤੇ ਅਲਾਉਦੀਨ ਖਿਲਜੀ ਵੀ ਚਾਹੁੰਦਾ ਸੀ ਕਿ ਮੈਂ ਕਿਸੇ ਤਰ੍ਹਾਂ ਵੀ ਜਿਹੜਾ ਰਾਣੀ ਪਦਮਨੀ ਨੂੰ ਹਾਸਲ ਕਰ ਲਵਾਂ ਪਰ ਆਪਣੀ ਮਾਨ ਸਨਮਾਨ ਤੇ ਆਪਣੀ ਇੱਜ਼ਤ ਨੂੰ ਬਚਾਉਣ ਦੇ ਲਈ ਰਾਣੀ ਪਦਮਨੀ ਨੇ ਇੱਕ ਅੱਗ ਦੇ ਕੁੰਡ ਦੇ ਵਿੱਚ ਛਾਲ ਲਗਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀਗੀ ਇਹ ਇਤਿਹਾਸ ਆ ਚਤੌੜਗੜ ਦੇ ਇਸ ਕਿਲੇ ਦਾ ਰਾਣੀ ਪਦਮਨੀ ਦੇ ਇਸ ਕਿਲੇ ਦਾ ਇਹ ਜੋ ਪੀਪਲ ਦਾ ਪੇੜ ਆਪ ਦੇਖਦੇ ਹੋ ਸਰ ਇਹ ਪੂਰਾ ਗਾਰਡਨ ਦੇਖੋ ਇਹ ਉਸ ਟਾਈਮ ਦਾ ਜੋਰ ਕੁੰਡ ਹੋਆ ਕਰਤਾ ਨਾ ਉਸ ਸਮੇਂ ਯਾ ਪਰ 80 ਫੀਟ ਗਹਿਰਾ ਗੱਡਾ ਤਾ ਤੋ ਰਾਣੀ ਪਦਮਨੀ ਦੀ ਸੁੰਦਰਤਾ ਕੇ ਬਾਰੇ ਮੈਂ ਕਹਤੇ ਕਿ ਇਤਨੀ ਸੁੰਦਰ ਰਾਣੀ ਤੀ ਪਾਣੀ ਪੀਤੀ ਪਾਨ ਖਾਤੀ ਤੋ ਗਲੇ ਸੇ ਨਜ਼ਰ ਆਤਾ तो इस बात का मालूम अलाउद्दीन खिलजी को चला तो उस टाइम पे अलाउद्दीन खिलजी ने रानी पद्मी को प्राप्त करने के लिए इस फोर्ट में आक्रमण आक्रमण किया किया था लेकिन जैसे अलाउद्दीन खिलजी ने तो उस टाइम पे अलाउद्दीन खिलजी को मालूम चला कि वो शक्ति से रानी पद्मनि को किले से कभी जीत नहीं पाएगा तो उस टाइम पे अलाउद्दीन खिलजी इस पूरे फोर्ट को चारों तरफ से मंथ तक घेर लेता तो सिक्स मंथ तक अलाउद्दीन खिलजी फोर्ट का घेराव करता है उस समय जो राशन पानी था इस किले के अंदर आता था उसको अलाउद्दीन खिलजी ने बंद कर दिया तो उस टाइम पे जो फोर्थ में पॉपुलेशन थी ना प्रजा वगैरह भूख प्यास से मरने लगे रतन सिंह को मालूम चला उस समय समझौते तो वहाँ पर खिलजी ने रतन के सामने एक शर्त रखा कि तुम तुम्हारी रानी का चेहरा दिखा दो मैं यहाँ ऐसी चला जाऊंगा तो उस टाइम पे क्या टू पे चेहरा नहीं दिखाते थे बुलाया अपनी रानी का चेहरा प्रतिबिंब यानी पानी के अंदर दिखाया लेकिन दिखाने के बाद में जैसा अपने कोई गेस्ट वगैरह ना उनको अपन रेलवे स्टेशन बस स्टेशन छोड़ने जाते तो तो उस टाइम पे पे राणा रतन सिंह अलाउद्दीन अलाउद्दीन खिलजी को मेन गेट गेट यानी सूरज पोल छोड़ने गए तो पर क्या खिलजी ने राणा रतन सिंह को धोखे से बंदी बना दिया था और बंदी बनाने के बाद में अलाउद्दीन खिलजी वापस रानी पद्मनि को संदेश भिजवाता है कि अगर तुम मेरे पास नहीं आओगे तो मैं तुम्हारे पति को नहीं छोड़ूंगा तो उस समय रानी पद्मनि ने धोखा का बदला धोखा समझा उसने वापिस अलाउद्दीन खिलजी को संदेह भिजवाया कि तुम सात सौ पालकिया भिजवा दो तुम सात सौ पालकियों के अंदर मैं दासो आने के लिए तैयार हूँ तो उस समय के अलाउद्दीन खिलजी ने इस किले में रानी पद्मनी के लिए सात सौ पालकिया भेजी okay. लेकिन उस समय रानी पद्मनी उन पालकियों में नहीं गई उनके दो भाई थे ना गोरा बादल दोनों भाइयों को रानी पद्मनी स्त्री का वेश पहनाती है अपने सैनिकों को दासियों का वेश पहनाया सात सौ पालकियों बिठाया

सोलह हजार लेडीज के साथ में जोर किया था नाइन फिफ्टी सेवन के बाद में फोर्ट के सरकार आया। में आया बाद में यहाँ पर धीरे धीरे मिट्टी डालकर गार्डन हुआ। ठीक है। पहले बोलते थे जोर कुंड ठीक है। आज के टाइम पे नाम दे दिया जोर स्थल आज जोर कुंड बोलते बिल्कुल लेकिन आज के टाइम पे जोर स्थल और आज भी मेला होता है जोर मेला जो मारना पड़ता है वंशज आज भी जिंदा है उदयपुर सिटी पैलेस में रहते हैं ठीक है महेंद्र सिंह जी अरविंद सिंह जी नाम है जो साल में एक बार आते हैं यहाँ पर बिल्कुल देखिए छोटा हवन कुंड दिख रहा हवन कुंड मैंने देखा वो, है वो हम हवन कुंड बना पर आज भी रानियों ने जोड़ किया ना उनको आत्म शांति के लिए हवन होता है ओके और नीचे जितने टूटे फूटे डेमे जो सारे मंदिर थे जो अटे के टाइम पर तोड़े गए थे ठीक है नीचे एक टेम्पल अपन दर्शन करेंगे नीचे चलते है इधर से ये वाला कुंड है 11 ਸੈਂਚਰੀ ਮੇ ਐਮਪੀਕੇਟੇ ਬੋਪਾਲ ਕੇ ਪਰਮਾ ਸ਼ਾਸਕ ਰਾਜਾ ਬੋਸ महा राजा बोझ का गंगू तेली एक कहावत है बिल्कुल उन्होंने इस टेम्पल को बिल्ड किया था ठीक है लेकिन उस टाइम 1303 में अलाउद्दीन दी, खिल खिलजी ने ऑल फोर्ट को डैमेज किया ना इसको भी खंडित किया था इसको भी खंडित कर दिया बिल्कुल तो चौदह में आए थे महाराणा मोकल राणा कुंभा के फादर ओके महाराणा मोकल ने चौदह में दोबारा इसका रिनोवेट किया ओके अभी इसे बोलते हैं मोकल टेंपल मोकल टेंपल टेंपल में जो मूर्ति आप देखोगे नो फीट का एक ही पत्थर है उस उसको क्या त्रिमूर्ति बना हुआ पत्थर एक लेकिन त्रिमूर्ति ब्रह्मा विष्णु और महेश ओके okay. बचाने वाला मारने वाला पालने वाला ओके okay. और इसी मंदिर के बैक साइड में एक पानी का लेक आप देखोगे ओके okay. कभी मोबाइल पे सर्च करते हो आप चित्तौड़गढ़ के बारे में आपके गूगल इंटरनेट के ऊपर okay. एक पानी का झील देखता है ग्रीन वाला इसका बैक साइड का नजर आया इसके बैक साइड में वो झील बिल्कुल जो रानियों का नहाने का कुंड था ओके okay. उस कुंड को नाम दिया सास बहु ओके क्यूँकी उस टाइम पे रानी करनाव होती और मीरा भाई दोनों सास बहु थी ना एक साथ नहाने आती इस मंदिर के बैक साइड साइड में पानी का लेक है वो भी देखेंगे तो बिल्कुल अभी चलेगा चलते हैं की टूटे फूटे सारे मंदिर थे उस टाइम पे जो अटैक में तोड़े गए ना अच्छा ये अटे के बिल्कुल मंदिर ही है सारे छोटे बड़े 113 मंदिर थे उस टाइम पे जो सारे टाइम पे आक्रम तोड़िए चित्तौड़गढ़ के बारे में सर्च करते ना मोबाइल पे गूगल इंटरनेट के ऊपर एक पानी का ग्रीन झील आता है ना ठीक लगाकर नजर आता हुआ है और ये रानियों का नहाने का कौन है उसमें इधर इधर ਲਓ ਵੀ ਦੋਸਤੋ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਜਿਹੜਾ ਇਹ ਲੈ ਕੇ ਆ ਇਹ ਉਸ ਸਮੇਂ ਰਾਣੀਆਂ ਦੇ ਨਹਾਉਣ ਦੇ ਲਈ ਬਣਾਇਆ ਗਿਆ ਸੀਗਾ ਰਸਤਾ ਥੋੜਾ ਖਤਰਨਾਕ ਜਿਹਾ ਆ ਕਿਉਂਕਿ ਪੌੜੀਆਂ ਟੁੱਟੀਆਂ ਆ ਇਸ ਲਈ ਸਾਡੇ ਗਾਈਡ ਨੇ ਵੀ ਜਵਾਬ ਦੇ ਦਿੱਤਾ ਕਿ ਮੈਂ ਥੱਲੇ ਨਹੀਂ ਜਾਣਾ ਆਪਾਂ ਹੌਲੀ ਹੌਲੀ ਸੱਜੇ ਸੱਜੇ ਥੱਲੇ ਜਾ ਕੇ ਇਹਦੇ ਤੇ ਤੁਹਾਨੂੰ ਸਰੋਵਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਉਹ ਜਿਹੜਾ ਸਰੋਵਰ ਆ ਜਿੱਥੇ ਰਾਣੀ ਪਦਮਾਵਤੀ ਤੇ ਬਾਕੀ ਰਾਣੀਆਂ ਇਸ਼ਨਾਨ ਕਰਦੀਆਂ ਸੀਗੀਆਂ ਉਹ ਇਸ ਚਤੌੜਗੜ ਟੈਂਪਲ ਦੇ ਬਿਲਕੁਲ ਵਿੱਚੋ ਵਿੱਚ ਬਣਿਆ ਹੈ ਦੇਖੋ ਕਿੰਡੀ ਜ਼ਬਰਦਸਤ ਉਸ ਸਮੇਂ ਵੀ ਮੈਨੇਜਮੈਂਟ ਸੀਗੀ ਰਾਜਿਆਂ ਮਹਾਰਾਜਿਆਂ ਦੀ ਸਾਰੀ ਬਹੁਤ ਬਿਊਟੀਫੁੱਲ ਵਿਊ ਆ ਜਦੋਂ ਆਪਾਂ ਥੱਲੇ ਜਾ ਕੇ ਸਾਰੀ ਇਸ ਲੇਕ ਨੂੰ ਦੇਖਦੇ ਆਂ ਤਕਰੀਬਨ ਤਕਰੀਬਨ 13 ਕਿਲੋਮੀਟਰ ਦੇ ਏਰੀਏ ਦੇ ਵਿੱਚ ਇਹ ਸਾਰਾ ਟੈਂਪਲ ਫੈਲਿਆ ਹੈ ਲਓ ਵੀ ਆ ਜਿਹੜੇ ਸਰੋਵਰ 'ਚ ਆਪਾਂ ਪਹੁੰਚ ਗਏ ਆ ਹੁਣ ਤਾਂ ਇਹਦਾ ਪਾਣੀ ਜਿਹੜਾ ਗੰਦਾ ਹੋ ਚੁੱਕਾ ਹੈ ਕਿਉਂਕਿ ਇਦੇ ਵਿੱਚ ਮੈਨੂੰ ਲੱਗਦਾ ਬਰਸਾਤ ਦਾ ਪਾਣੀ ਹੀ ਇਕੱਠਾ ਹੁੰਦਾ ਹੋਣਾ ਆ ਪੰਪ ਵੀ ਲਗਾਏ ਗਏ ਆ ਮੋਟਰਾਂ ਲਾਈਆਂ ਗਈਆਂ ਲੱਗਦਾ ਇਹ ਪਾਣੀ ਦੀ ਸਫਾਈ ਕਰਨ ਦੇ ਲਈ ਹੁਣ ਜਿਹੜਾ ਇਹਦੀ ਮੈਨੇਜਮੈਂਟ ਕਰ ਰਹੀ ਆ ਸਰਕਾਰ ਉਹਦੇ ਵੱਲੋਂ ਹੀ ਪ੍ਰਬੰਧ ਕੀਤੇ ਗਏ ਹੁਣ ਇਹ ਸਾਰੇ ਕਿੰਨੇ ਵਿਸ਼ਾਲ ਪੱਥਰ ਆ ਜਿਹੜੇ ਪਹਾੜਾਂ ਨੂੰ ਕੱਟ ਕੇ ਆ ਕਿੱਡੇ ਵੱਡੇ ਪਹਾੜ ਆ ਜਿਹਦੇ ਸੈਂਟਰ ਦੇ ਵਿੱਚ ਇਹ ਇਸ਼ਨਾਨ ਘਰ ਬਣਿਆ ਸੀ ਏਸ਼ੀਆ ਦਾ ਸਭ ਤੋਂ ਵੱਡਾ ਕਿਲਾ ਆ ਇਹ ਚਤੌੜਗੜ੍ਹ ਦਾ ਕਿਲਾ ਜਿਹਦੇ ਬਾਰੇ ਪਹਿਲਾਂ ਹੀ ਆਪਾਂ ਤੁਹਾਡੇ ਨਾਲ ਸਾਂਝ ਪਾਈ ਚੁੱਕੇ ਆ ਹੁਣ ਅੱਗੇ ਵਧਾਂਗੇ ਤੇ ਬਾਕੀ ਵੀ ਤੁਹਾਨੂੰ ਸਾਰੇ ਜਿਹੜੇ ਪੂਰੀ ਹਿਸਟਰੀ ਆ ਕਿਲੇ ਦੀ ਉਹ ਦੱਸਾਂਗੇ ਸੋ ਦੋਸਤੋ ਇਹ ਜਿਹੜਾ ਕਿਲਾ ਤੁਹਾਨੂੰ ਆਪਾਂ ਸਾਰਾ ਦਿਖਾਇਆ ਚਤੌੜਗੜ੍ਹ ਦਾ ਏਸ਼ੀਆ ਦਾ ਸਭ ਤੋਂ ਵੱਡਾ ਕਿਲਾ ਆ ਇਹ ਸੱਤ 메ਨ ਗੇਟ ਆ ਇਸ ਕਿਲੇ ਦੇ ਅੰਦਰ ਐਂਟਰ ਕਰਨ ਦੇ ਲਈ 700 ਏਕੜ ਦੇ ਵਿੱਚ ਇਹ ਸਾਰਾ ਕਿਲਾ ਫੈਲਿਆ ਹੈ ਜੇਕਰ ਕਿਲੋਮੀਟਰ ਦੇ ਮੁਤਾਬਕ ਗੱਲ ਕਰੀਏ ਤਾਂ ਤਕਰੀਬਨ ਤਕਰੀਬਨ 13 ਕਿਲੋਮੀਟਰ ਦਾ ਏਰੀਆ ਹੈ ਜਿਹੜਾ ਇਹ ਸਾਰਾ ਕਿਲੇ ਦਾ ਏਰੀਆ ਹੈ ਮੌਜੂਦਾ ਸਮੇਂ ਦੌਰਾਨ 5000 ਦੇ ਕਰੀਬ ਆਬਾਦੀ ਆ ਜਿਹੜੀ ਇਸ ਕਿਲੇ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਲੋਕ ਆਪਣੇ ਘਰ ਬਣਾ ਕੇ ਰਹਿ ਰਹੇ ਆ ਕਿਉਂਕਿ 13 ਕਿਲੋਮੀਟਰ ਦੇ ਏਰੀਏ ਦੇ ਵਿੱਚ ਕਿਲਾ ਫੈਲਿਆ ਹੈ ਜੈਸਲ ਮੇਰ ਤੋਂ ਬਾਅਦ ਦੂਸਰਾ ਇਹ ਕਿਲਾ ਆ ਜਿਹਦੇ ਏਰੀਏ ਦੇ ਅੰਦਰ ਖੇਤਰਫਲ ਦੇ ਅੰਦਰ ਆਮ ਪਬਲਿਕ ਜਿਹੜੀ ਘਰਾਂ ਨੂੰ ਬਣਾ ਕੇ ਰਹਿ ਰਹੀ ਹੈ। ਇਸ ਕਿਲੇ ਦੇ ਅੰਦਰ ਤਕਰੀਬਨ 113 ਛੋਟੇ ਵੱਡੇ ਮੰਦਰ ਆ। ਬਹੁਤ ਸਾਰੇ ਮੰਦਰਾਂ ਨੂੰ ਅਲਾਉਦੀਨ ਖਿਲਜੀ ਦੇ ਵੱਲੋਂ ਖੰਡਿਤ ਕਰ ਦਿੱਤਾ ਗਿਆ ਸੀ, ਤੋੜ ਦਿੱਤਾ ਗਿਆ ਸੀ। ਕਿਉਂਕਿ ਜਦੋਂ ਰਾਣੀ ਪਦਮਾਵਤੀ ਨੂੰ ਅਲਾਉਦੀਨ ਖਿਲਜੀ ਨਹੀਂ ਹਾਸਲ ਕਰ ਸਕਿਆ ਤਾਂ ਗੁੱਸੇ ਦੇ ਵਿੱਚ ਅਲਾਉਦੀਨ ਖਿਲਜੀ ਨੇ ਇਸ ਕਿਲੇ ਦੇ ਅੰਦਰ ਜਿਹੜੇ ਮੰਦਰ ਬਣੇ ਸੀ ਉਹਨਾਂ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਜਿਹੜੇ 113 ਮੰਦਰ ਆ ਉਹਦੇ ਵਿੱਚੋਂ ਕੁਝ ਮੰਦਰਾਂ ਨੂੰ ਛੱਡ ਕੇ ਬਾਕੀ ਸਾਰੇ ਮੰਦਰ ਜਿਹੜੇ ਆ ਬਿਲਕੁਲ ਟੁੱਟ ਚੁੱਕੇ ਆ ਜਿਹੜੇ ਅਸੀਂ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਚੁੱਕੇ ਆ ਕੁਝ ਮੰਦਰ ਜਿਹੜੇ ਸਹੀ ਸਲਾਮਤ ਆ ਉਹਨਾਂ ਦਾ ਵੀ ਪੁਨਰ ਨਿਰਮਾਣ ਕੀਤਾ ਗਿਆ ਕਿਉਂਕਿ ਸਾਰੇ ਮੰਦਰਾਂ ਨੂੰ ਹੀ ਅਲਾਉਦੀਨ ਖਿਲਜੀ ਨੇ ਖੰਡਿਤ ਕਰ ਦਿੱਤਾ ਸੀ ਤੋੜ ਦਿੱਤਾ ਸੀਗਾ ਸਾਰੇ ਕਿਲੇ ਦੇ ਹਿੱਸੇ ਨੂੰ ਅਸੀਂ ਤੁਹਾਨੂੰ ਦਿਖਾਇਆ ਉਹ ਕੁੰਡ ਵੀ ਦਿਖਾਇਆ ਜਿੱਥੇ ਛਲਾਂਗ ਲਗਾ ਕੇ ਰਾਣੀ ਪਦਮਾਵਤੀ ਨੇ ਆਪਣੀ ਅਹੂਤੀ ਦੇ ਦਿੱਤੀ ਅਗਨੀ ਨੂੰ ਪਰ ਆਪਣੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦਿੱਤਾ ਮੇਰੇ ਮਗਰ ਜਿਹੜਾ ਇੱਕ ਜਲਮਹਿਲ ਤੁਸੀਂ ਦੇਖ ਰਹੇ ਆ ਇਸ ਜਲਮਹਿਲ ਦੇ ਵਿੱਚ ਰਾਣੀ ਪਦਮਾਵਤੀ ਰਹਾ ਕਰਦੀ ਸੀ ਤੇ ਬਿਲਕੁਲ ਸਾਹਮਣੇ ਬਣੇ ਪੁਆਇੰਟ ਦੇ ਵਿੱਚ ਅਲਾਉਦੀਨ ਖਿਲਜੀ ਨੇ ਦੂਸਰੇ ਪਾਸੇ ਖੜ ਕੇ ਜਲ ਦੇ ਰਾਹੀਂ ਰਾਣੀ ਪਦਮਾਵਤੀ ਦਾ ਜਿਹੜਾ ਚਿਹਰਾ ਦੇਖਿਆ ਸੀ ਸੋ ਇਸ ਸਾਰੇ ਇਤਿਹਾਸ ਬਾਰੇ ਕਿਲੇ ਦੇ ਬਾਰੇ ਅਸੀਂ ਤੁਹਾਨੂੰ ਮੁਕੰਮਲ ਜਾਣਕਾਰੀ ਜਿਹੜੀ ਆ ਆਪਣੇ ਇਸ ਵਲੌਗ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਉਮੀਦ ਕਰਦੇ ਆ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼ ਜ਼ਰੂਰ ਚੰਗੀ ਲੱਗੂਗੀ ਵੀਡੀਓ ਨੂੰ ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ ਜਿਉਂਦੇ ਵਾਸਤੇ ਰਹੋਗੇ